ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ ਡੱਲਾ। ਡੱਲਾ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਡੱਲਾ ਸਾਹਿਬ, punjab ਦੇ ਵਿੱਚ ਚਾਰ ਕੁ ਦਹਾਕੇ ਪਹਿਲਾਂ ਅਖਬਾਰਾਂ ਦੀਆਂ ਸੁਰਖੀਆਂ ਕੁਝ ਇਹੋ ਜਿਹੀਆਂ ਹੁੰਦੀਆਂ ਸੀਗੀਆਂ, ਇੱਥੋਂ ਬੰਬ ਬਰਾਮਦ ਹੋ ਗਏ, ਪਾਰ ਤੋਂ ਕੁਝ ਅਸਲਾ ਆ ਗਿਆ, ਉੱਥੇ ਧਮਾਕਾ ਹੋ ਗਿਆ, ਉਹਦੀ ਗੱਡੀ ਦੇ ਵਿੱਚ ਬਲਾਸਟ ਹੋ ਗਿਆ। ਇਹਨਾਂ ਸਾਰੀਆਂ ਚੀਜ਼ਾਂ ਦਾ ਰਾਜਨੇਤਾਵਾਂ ਨੂੰ, ਸਿਆਸਤਦਾਨਾਂ ਨੂੰ ਫਾਇਦਾ ਜ਼ਰੂਰ ਹੋਇਆ, ਕੋਈ ਸਰਕਾਰ ਆ ਗਈ, ਕੋਈ ਚਲੀ ਗਈ, ਪਰ punjab ਦਾ ਤੇ ਪੰਜਾਬੀਆਂ ਦਾ ਨੁਕਸਾਨ ਹੋਇਆ। ਕੁਝ ਇਹੋ ਜਿਹੀ ਸਿਆਸਤ ਇੱਕ ਵਾਰ ਫੇਰ ਤੋਂ ਸ਼ੁਰੂ ਹੋ ਗਈ ਹੈ। ਗ੍ਰਨੇਡ ਆ ਗਏ, ਇੰਨੇ ਚੱਲ ਗਏ, ਇੰਨੇ ਅਜੇ ਲੱਭਣ ਵਾਲੇ ਆ। ਹੁਣ ਇਹ ਜਿਹੜੀ ਸਿਆਸਤ ਆ ਇਹ ਭਖਦੀ ਜਾ ਰਹੀ ਹੈ। ਇਹ ਸਿਆਸਤ punjab ਨੂੰ ਕਿਹੜੀ ਦਿਸ਼ਾ 'ਚ ਲੈ ਕੇ ਜਾਵੇਗੀ, ਤੁਹਾਤੋਂ ਇਹ ਜਾਣਨਾ ਚਾਹੁੰਦੇ ਆ। ਤੇ ਪੰਜਾਬੀ ਜਿਨ੍ਹਾਂ ਨੇ ਉਹ ਕਾਲਾ ਦੌਰ ਦੇਖਿਆ, ਕੀ ਉਹ ਇਹਨਾਂ ਰਾਜਨੇਤਾਵਾਂ ਦੀਆਂ ਆ ਗੱਲਾਂ, ਆ ਪਰਚੇ, ਆ ਬਿਆਨਬਾਜ਼ੀਆਂ ਤੇ ਭਰੋਸਾ ਕਰਨਗੇ ਜਾਂ ਇਹਨਾਂ ਨੂੰ ਨਕਾਰ ਦੇਣਗੇ? ਜੀ ਡੱਲਾ ਸਾਹਿਬ।
ਦੇਖੋ, ਜਿਹੜੀ punjab ਦੀ ਸਿਆਸਤ ਹੈ ਨਾ ਜੀ, ਸਿਆਸਤ ਦਾ ਪੱਧਰ ਬੜਾ ਅਜੀਬੋ ਗਰੀਬ ਮੋੜਾ ਕੱਟ ਗਿਆ। ਕੁਝ ਸਮਾਂ ਪਹਿਲਾਂ ਜਦੋਂ ਦਿੱਲੀ ਦੇ ਵਿੱਚ ਬੀਜੇਪੀ ਔਰ ਆਮ ਆਦਮੀ ਪਾਰਟੀ ਦੇ ਵਿੱਚ ਤਕਰਾਰਾਂ ਹੁੰਦੀਆਂ ਸੀ, ਉੱਥੇ ਵੀ ਸਿਆਸਤ ਦਾ ਪੱਧਰ ਬਹੁਤ ਜ਼ਿਆਦਾ ਡਿੱਗਿਆ ਸੀ। ਦਿੱਲੀ ਦੀ ਸਿਆਸਤ ਵੀ ਅਸੀਂ ਦੇਖੀ ਹੈ। ਲਗਭਗ ਉਸੇ ਤਰ੍ਹਾਂ ਦੀ ਸਿਆਸਤ ਹੁਣ punjab 'ਚ ਅਸੀਂ ਵੇਖ ਰਹੇ ਹਾਂ। ਹਾਲਾਂਕਿ ਇਹ punjab 'ਚ ਸਿਆਸਤ ਨਵੀਂ ਨਹੀਂ, ਇਹ ਨਹੀਂ ਹੈ ਕਿ punjab 'ਚ ਆਮ ਆਦਮੀ ਪਾਰਟੀ ਦੀ ਸਰਕਾਰ ਆ ਗਈ ਤੇ ਸਿਆਸਤ punjab 'ਚ ਇਸ ਤਰ੍ਹਾਂ ਦੀ ਹੋ ਗਈ। ਪਹਿਲਾਂ ਵੀ punjab 'ਚ ਸਿਆਸਤ ਹੁੰਦੀ ਰਹੀ ਹੈ। ਮੈਨੂੰ ਯਾਦ ਹੈ ਸੰਦੀਪ ਜੀ, ਝੂਠੇ ਪਰਚੇ, ਝੂਠੇ ਪਰਚਿਆਂ ਦੇ ਨਾਂ ਤੇ punjab ਦੇ ਵਿੱਚ ਸਮੇਂ-ਸਮੇਂ ਤੇ ਲੀਡਰ ਇੱਕ ਦੂਜੇ ਨਾਲ ਲੜਦੇ ਰਹੇ ਨੇ। ਜਿਵੇਂ ਹੁਣ ਕਾਂਗਰਸ ਪਾਰਟੀ ਜਾਂ ਪ੍ਰਤਾਪ ਸਿੰਘ ਬਾਜਵਾ, ਉਹਨਾਂ ਦਾ ਇਲਜ਼ਾਮ ਹੈ bhagwant mann ਦੀ ਸਰਕਾਰ ਤੇ ਕਿ ਜਿਹੜਾ ਪਰਚਾ ਕੀਤਾ ਗਿਆ ਇਹ ਗਲਤ ਹੈ, ਇਹ ਪਰਚਾ ਨਹੀਂ ਹੋਣਾ ਚਾਹੀਦਾ ਸੀ। ਔਰ ਇੱਥੇ ਆਪਾਂ ਅਗਰ ਮੁੱਖ ਰੂਪ 'ਚ ਦੇਖੀਏ ਤੇ punjab ਦੇ ਵਿੱਚ ਮੁੱਖ ਮੰਤਰੀ ਤੇ ਵਿਰੋਧੀ ਧਿਰ ਦਾ ਲੀਡਰ, ਇਹ ਦੋਵੇਂ ਆਹਮਣੇ ਸਾਹਮਣੇ ਨੇ। ਕਿਤੇ ਨਾ ਕਿਤੇ ਦੋਵੇਂ ਧਿਰਾਂ ਨੇ ਇਹ ਜਿਹੜਾ ਬਿਆਨ ਸੀ ਪ੍ਰਤਾਪ ਸਿੰਘ ਬਾਜਵਾ ਦਾ, ਉਹਦੇ ਤੇ ਸਟੈਂਡ ਲੈ ਲਿਆ। ਸੰਦੀਪ ਜੀ, ਪ੍ਰਤਾਪ ਬਾਜਵਾ ਸਟੈਂਡ ਲੈ ਗਏ ਕਿ ਮੈਂ ਜੋ ਬਿਆਨ ਦਿੱਤਾ ਹੈ ਉਹ ਸਹੀ ਹੈ, ਮੈਂ ਸੂਤਰ ਨਹੀਂ ਦੱਸਣਾ। ਪ੍ਰਤਾਪ ਬਾਜਵਾ ਜੀ ਇਹ ਸਟੈਂਡ ਲੈ ਗਏ। bhagwant mann ਇਹ ਸਟੈਂਡ ਲੈ ਗਿਆ ਵੀ ਸੂਤਰ ਤਾਂ ਦੱਸਣਾ ਪਊਗਾ, ਭਾਵੇਂ ਤੁਸੀਂ ਥਾਣੇ ਆ ਕੇ ਦੱਸੋਗੇ, ਤੇ ਪਰਚਾ ਦਰਜ ਕੀਤਾ ਗਿਆ। ਹੁਣ ਸਵਾਲ ਇਹ ਹੈ ਕਿ ਜਿਹੜੀ ਗੱਲ ਪ੍ਰਤਾਪ ਬਾਜਵਾ ਨੇ ਕਹੀ, ਅਗਰ ਸੱਚਮੁੱਚ ਪ੍ਰਤਾਪ ਬਾਜਵਾ ਉਹਨਾਂ ਨੂੰ ਸੂਤਰ ਪਤਾ ਹੈ ਤੇ ਪ੍ਰਤਾਪ ਬਾਜਵਾ ਉਹਨਾਂ ਨੂੰ ਕਹਿਣਾ ਇਹ ਚਾਹੀਦਾ ਕਿ ਮੈਨੂੰ ਸੂਤਰ ਦਾ ਪਤਾ ਹੈ, ਪਰ ਮੈਂ ਤੁਹਾਡੇ ਤੇ ਭਰੋਸਾ ਨਹੀਂ ਕਰਦਾ, ਮੈਂ ਕਿਸੇ ਜ਼ਿੰਮੇਦਾਰ ਏਜੰਸੀ ਨੂੰ ਦੱਸੂੰਗਾ। ਇਹ ਕਹਿ ਦਿੰਦੇ ਪ੍ਰਤਾਪ ਬਾਜਵਾ ਕਿ ਮੈਂ ਡੀਜੀਪੀ ਨੂੰ ਦੱਸੂੰਗਾ ਜਾਂ ਮੈਂ ਅਦਾਲਤ ਦੇ ਵਿੱਚ ਜਾ ਕੇ ਖੁਲਾਸਾ ਕਰੂੰਗਾ। ਪ੍ਰਤਾਪ ਬਾਜਵਾ ਵੀ ਅੜ ਗਏ ਵੀ ਇਹ ਮੇਰਾ ਰਾਈਟ ਹੈ, ਕਹਿੰਦੇ ਮੈਂ ਸੂਤਰ ਨਹੀਂ ਦੱਸਣਾ। ਹੁਣ ਗੱਲ ਦੇਖਿਆ ਜਾਵੇ ਤਾਂ ਪ੍ਰਤਾਪ ਬਾਜਵਾ ਦਾ ਬਿਆਨ ਵੀ ਛੋਟਾ ਨਹੀਂ, ਵੱਡਾ ਬਿਆਨ ਹੈ। ਜੇ ਤਾਂ ਉਹਨਾਂ ਨੇ ਗੱਲ ਸਿਰਫ ਅਖਬਾਰਾਂ ਦੀਆਂ ਰਿਪੋਰਟਾਂ ਦੇ ਆਧਾਰ ਤੇ ਅਨੁਮਾਨ ਦੇ ਨਾਲ ਕਹੀ ਸੀ, ਤੇ ਉਹ ਪੱਤਰਕਾਰਾਂ ਨੂੰ ਵੀ ਉਸ ਸਮੇਂ ਕਹਿ ਸਕਦੇ ਸੀ ਕਿ ਇਹ ਸਾਰਾ ਕੁਝ ਅਖਬਾਰੀ ਰਿਪੋਰਟਾਂ ਦੇ ਆਧਾਰ ਤੇ ਮੇਰਾ ਅਨੁਮਾਨ ਹੈ। ਪਰ ਉਹ ਕਹਿੰਦੇ ਮੈਨੂੰ ਪਤਾ ਹੈ, ਗੱਲ ਵੀ ਸਹੀ ਹੈ, ਮੇਰਾ ਸਟੈਂਡ ਕਾਇਮ ਹੈ ਤੇ ਮੈਂ ਦੱਸਣਾ ਵੀ ਨਹੀਂ ਤੇ ਮੈਂ ਸੂਤਰ ਵੀ ਨਹੀਂ ਦੱਸਣਾ ਕਿਸੇ ਨੂੰ। ਹੁਣ ਸਰਕਾਰ ਹੈ, ਸਰਕਾਰ ਨੇ ਪ੍ਰਤਾਪ ਸਿੰਘ ਬਾਜਵਾ ਦੇ ਬਿਆਨ ਨੂੰ ਆਪਣੀ ਇੱਜ਼ਤ ਦਾ ਸਵਾਲ ਬਣਾ ਲਿਆ। ਹਾਲਾਂਕਿ ਲਾਅ ਐਂਡ ਆਰਡਰ punjab ਦਾ ਸਿਰਫ ਆਮ ਆਦਮੀ ਪਾਰਟੀ ਦੀ ਸਰਕਾਰ ਵੇਲੇ ਖਰਾਬ ਨਹੀਂ ਹੈ। punjab ਦਾ ਲਾਅ ਐਂਡ ਆਰਡਰ ਸੰਦੀਪ ਜੀ ਇਹ ਕਾਲੇ ਦੌਰ ਵੇਲੇ ਦਾ ਹੀ ਖਰਾਬ ਹੈ। punjab ਦੇ ਵਿੱਚ ਕਾਲਾ ਦੌਰ ਖਤਮ ਹੋ ਗਿਆ, ਪਰ ਇਹ ਘਟਨਾਵਾਂ, ਧਮਾਕੇ, ਗੋਲੀਬਾਰੀ, ਟਾਰਗੇਟ ਕਿਲਿੰਗ ਇਹ punjab 'ਚ ਕਦੇ ਰੁਕੀ ਨਹੀਂ। ਸੋ ਲਾਅ ਐਂਡ ਆਰਡਰ ਨਾ ਕੈਪਟਨ ਅਮਰਿੰਦਰ ਦੇ ਰਾਜ 'ਚ ਕਦੀ ਸੁਧਰਿਆ, ਨਾ ਬੀਜੇਪੀ ਦੇ ਰਾਜ 'ਚ ਸੁਧਰਿਆ ਜਦੋਂ ਉਹ akali dal ਦੇ ਨਾਲ ਸੀ, ਔਰ ਨਾ akali dal ਦੇ ਰਾਜ 'ਚ ਸੁਧਰਿਆ ਜਦੋਂ ਬੀਜੇਪੀ ਦੇ ਨਾਲ ਸੀ। ਔਰ ਹੁਣ ਮੈਂ ਜਦੋਂ ਲੀਡਰਾਂ ਦੇ ਬਿਆਨ ਸੁਣਦਾ
ਜੀ,
ਤੇ ਪ੍ਰਤਾਪ ਸਿੰਘ ਬਾਜਵਾ ਦੇ ਬਿਆਨ ਤੋਂ ਬਾਅਦ ਦੂਸਰੀਆਂ ਜਿਹੜੀਆਂ ਪਾਰਟੀਆਂ ਨੇ, ਭਾਵੇਂ akali dal ਹੈ ਭਾਵੇਂ ਬੀਜੇਪੀ ਹੈ, ਉਹ ਵੀ ਸਾਰੇ ਆਮ ਆਦਮੀ ਪਾਰਟੀ ਤੇ ਨਿਸ਼ਾਨਾ ਵਿੰਨ ਰਹੇ ਨੇ ਕਿ ਤੁਹਾਡੇ ਰਾਜ 'ਚ punjab ਦਾ ਲਾਅ ਐਂਡ ਆਰਡਰ ਸਭ ਤੋਂ ਜ਼ਿਆਦਾ ਖਰਾਬ ਹੈ। ਤੇ ਮੈਨੂੰ ਇਹ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਨੇ ਜਿਸ ਤਰੀਕੇ ਨਾਲ ਪ੍ਰਤਾਪ ਸਿੰਘ ਬਾਜਵਾ ਦੇ ਬਿਆਨ ਨੂੰ ਨਜਿੱਠਿਆ, ਮੈਨੂੰ ਲੱਗਦਾ ਹੈ ਕਿ ਉਹ ਜ਼ਿਆਦਾ ਚੰਗੇ ਤਰੀਕੇ ਨਾਲ ਇਸ ਬਿਆਨ ਨੂੰ ਨਜਿੱਠ ਸਕਦੇ ਸੀ। ਔਰ punjab ਸਰਕਾਰ ਦੀ ਕਾਰਵਾਈ 'ਚ
ਡੱਲਾ ਸਾਹਿਬ, ਇੱਥੇ ਇੱਥੇ ਸਵਾਲ ਇੱਕ ਹੋਰ ਆ। ਜਦੋਂ ਪ੍ਰਤਾਪ ਬਾਜਵਾ ਪ੍ਰੈਸ ਕਾਨਫਰੰਸ ਕਰਦੇ ਆ ਤਾਂ ਉਹ ਕਹਿੰਦੇ ਆ ਵੀ ਮੈਂ ਤਾਂ ਕਾਲਾ ਦੌਰ ਦੇਖਿਆ, ਮੇਰੇ ਉੱਤੇ ਹਮਲਾ ਹੋਇਆ, ਮੇਰੇ ਫਾਦਰ ਸ਼ਹੀਦ ਹੋਏ, ਕਹਿੰਦੇ ਵੀ ਮੈਂ ਤਾਂ ਬਹੁਤ ਸੰਜੀਦਗੀ ਦੇ ਨਾਲ ਇਹ ਜਿਹੜਾ ਇਸ ਮਸ ਉਹ ਕਹਿੰਦੇ ਵੀ ਇਸ ਮਸਲੇ ਨੂੰ ਬਹੁਤ ਸੰਜੀਦਗੀ ਦੇ ਨਾਲ ਲੈਣਾ ਚਾਹੀਦਾ ਸੀ। ਹੁਣ ਜਦੋਂ ਸਰਕਾਰ ਇਹਨੂੰ ਸੰਜੀਦਗੀ ਦੇ ਨਾਲ ਲੈ ਰਹੀ ਹੈ, ਉਹ ਬਾਜਵਾ ਸਾਹਿਬ ਤੋਂ ਪੁੱਛਣਾ ਚਾਹੁੰਦੇ ਆ ਵੀ ਤੁਸੀਂ ਦੱਸੋ, ਤੇ ਫਿਰ ਬਾਜਵਾ ਸਾਹਿਬ ਦੱਸਦੇ ਵੀ ਨਹੀਂ। ਮੈਂ ਜਿਹੜਾ ਸਵਾਲ ਕੀਤਾ ਸੀਗਾ ਵੀ punjab ਦੇ ਸਿਆਸਤਦਾਨ ਆਪਣਾ ਫਾਇਦਾ ਤਾਂ ਵੋਟਾਂ ਦੇ ਰੂਪ 'ਚ ਲੈ ਜਾਂਦੇ ਆ, ਪਰ ਇਹਦਾ ਸ਼ਿਕਾਰ ਤਾਂ ਪੰਜਾਬੀ ਹੁੰਦੇ ਆ ਡੱਲਾ ਸਾਹਿਬ।
ਅਸਲ 'ਚ ਜਿਹੜੀ ਕੁੜੱਤਣ ਹੈ ਨਾ, ਇਹ ਬਹੁਤ ਚਿਰਾਂ ਬਾਅਦ punjab ਦੀ ਸਿਆਸਤ 'ਚ ਮੁੜੀ ਹੈ। punjab ਦੀ ਸਿਆਸਤ ਦੇ ਵਿੱਚ ਮੁੱਖ ਮੰਤਰੀ ਤੇ ਵਿਰੋਧੀ ਧਿਰ ਦਾ ਲੀਡਰ, ਇਹਨਾਂ ਦੇ ਵਿੱਚ ਰਿਸ਼ਤੇ ਨੇ ਜਿਹੜੇ ਉਹ ਤਕਨੀਕੀ ਤੌਰ ਤੇ ਤਾਂ ਵਿਰੋਧੀ ਹੋਣ ਵਿਰੋਧ ਦੇ ਹੋਣੇ ਚਾਹੀਦੇ ਨੇ, ਪਰ ਉਂਝ ਇਹਨਾਂ ਦੇ ਵਿੱਚ ਨਿੱਜੀ ਦੁਸ਼ਮਣੀਆਂ ਵਾਲੇ ਰਿਸ਼ਤੇ ਨਹੀਂ ਹੋਣੇ ਚਾਹੀਦੇ। ਆਪਾਂ ਵਿਧਾਨ ਸਭਾ ਦੇ ਸੈਸ਼ਨ ਵੀ ਦੇਖਦੇ ਹਾਂ, ਸਾਰੇ ਲੀਡਰ ਇੱਕ ਦੂਜੇ ਨੂੰ ਤੂੰ ਤੜਾਕ ਕਰਦੇ ਨੇ।
ਤੂੰ ਤੜਾਕ ਕਰਦੇ ਨੇ। ਤੂੰ ਤੜਾਕ ਕਰਨ ਦੇ ਨਾਲੋਂ ਅਗਰ ਉਹ ਇਕੱਲਾ ਨਾਮ ਲੈ ਲੈਣ, ਚਲੋ ਫਿਰ ਵੀ ਗੱਲ ਇੱਜ਼ਤ ਵਾਲੀ ਲੱਗਦੀ ਹੈ। ਜਦੋਂ ਆਪਾਂ ਕਿਸੇ ਦਾ ਨਾਮ ਲੈ ਲਿਆ ਤੇ ਫਿਰ ਭਾਵੇਂ ਜੀ ਲਾਇਆ ਜਾਂ ਨਹੀਂ ਲਾਇਆ, ਉਹ ਮਾੜਾ ਮੋਟਾ ਗੱਲ ਚੱਲ ਜਾਂਦੀ ਹੈ, ਪਰ ਰਿਸ਼ਤੇ ਤੂੰ ਤੜਾਕ ਦੇ ਬਣ ਗਏ। ਹੁਣ ਜਿਹੜਾ ਇਹ ਮਾਮਲਾ ਬਣਿਆ, ਇਸ ਪੱਧਰ ਤੇ ਜਾਣਾ ਨਹੀਂ ਸੀ ਚਾਹੀਦਾ। ਦੇਖੋ, ਪ੍ਰਤਾਪ ਬਾਜਵੇ ਨੇ ਇੱਕ ਅਖਬਾਰ ਦੀ ਕਟਿੰਗ ਵੀ ਟਵੀਟ ਕੀਤੀ ਸੀ, ਉਹਦੇ ਵਿੱਚ ਵੀ ਲਗਭਗ ਗੱਲ ਇਹਦੇ ਨੇੜੇ ਤੇੜੇ ਦੀ ਕਹੀ ਗਈ ਸੀ।
ਬਿਲਕੁਲ।
ਔਰ ਉਹ ਅਖਬਾਰ ਨੇ ਜਿਹੜੀ ਗੱਲ ਲਿਖੀ, ਅਖਬਾਰ ਨੇ ਵੀ ਕਿਸੇ ਜ਼ਿੰਮੇਵਾਰੀ ਨਾਲ ਗੱਲ ਲਿਖੀ ਹੋਣੀ ਹੈ ਨਾ। ਅਗਰ ਪ੍ਰਤਾਪ ਬਾਜਵਾ ਜੀ ਬਾਅਦ ਦੇ ਵਿੱਚ ਅਖਬਾਰ ਦੀ ਉਹ ਕਟਿੰਗ ਲਾ ਰਹੇ ਨੇ, ਮੈਨੂੰ ਤਾਂ ਇਹ ਲੱਗਦਾ ਕਿ ਜਿਵੇਂ ਕਾਂਗਰਸ ਦੇ ਮੀਡੀਆ ਦੇ ਜਿਹੜੇ ਜੈਰਾਮ ਰਮੇਸ਼ ਨੇ, ਉਹ ਕਹਿ ਰਹੇ ਨੇ ਕਿ ਜੋ ਪ੍ਰਤਾਪ ਬਾਜਵਾ ਜੀ ਨੇ ਕਿਹਾ ਇਹ ਤਾਂ ਸਾਰਾ ਕੁਝ ਅਖਬਾਰਾਂ 'ਚ ਛਪ ਰਿਹਾ ਹੈ। ਮੈਨੂੰ ਇਹ ਲੱਗਦਾ ਕਿ ਪ੍ਰਤਾਪ ਬਾਜਵਾ ਜੀ ਦਾ ਜਿਹੜਾ ਸੋਰਸ ਹੈ ਉਹ ਮੀਡੀਆ ਰਿਪੋਰਟਾਂ ਹੋਣਗੀਆਂ। ਹੋ ਸਕਦਾ ਉਹ ਥਾਣੇ ਦੇ ਵਿੱਚ ਇਹ ਸਾਰੀ ਜਾਣਕਾਰੀ ਦੇ ਕੇ ਆਉਣ ਜਾਂ ਹੋ ਸਕਦਾ ਉਹ ਸਾਰੀ ਜਾਣਕਾਰੀ ਅਦਾਲਤ 'ਚ ਦੇਣ। ਪਰ ਅਗਰ ਪ੍ਰਤਾਪ ਬਾਜਵਾ ਜੀ ਇੰਨਾ ਕਹਿ ਦਿੰਦੇ ਕਿ ਮੈਂ ਕਿਸੇ ਜ਼ਿੰਮੇਦਾਰ ਅਥਾਰਟੀ ਅੱਗੇ ਇਹ ਗੱਲ ਰੱਖਾਂਗਾ, ਉਹ ਥੋੜ੍ਹਾ ਜਿਹਾ ਜ਼ਿਆਦਾ ਬੈਟਰ ਰਹਿਣਾ ਸੀ। ਉਂਝ ਪ੍ਰਤਾਪ ਬਾਜਵਾ ਦੇ ਨਾਲ ਕਾਂਗਰਸ ਜ਼ਰੂਰ ਖੜ੍ਹੀ ਹੋ ਗਈ ਔਰ ਕਾਂਗਰਸ ਦੀ ਵੱਡੀ ਲੀਡਰਸ਼ਿਪ ਅੱਜ ਪ੍ਰਤਾਪ ਬਾਜਵਾ ਦੇ ਨਾਲ ਆਈ ਹੈ। ਦੋ ਚਾਰ ਲੀਡਰਾਂ ਨੂੰ ਛੱਡ ਕੇ ਪ੍ਰੈਸ ਕਾਨਫਰੰਸ ਕੀਤੀ, ਚਰਨਜੀਤ ਚੰਨੀ ਬੈਠੇ ਸੀ, ਰਾਜਾ ਵੜਿੰਗ ਬੈਠੇ ਸੀ। ਪ੍ਰਤਾਪ ਬਾਜਵਾ ਦੀ ਵੀ ਆਪਾਂ ਗੱਲ ਸੁਣਾਉਂਦੇ ਹਾਂ। ਪਰ ਮੈਂ ਇੱਕ ਹੋਰ ਗੱਲ ਅੱਗੇ ਵਧਾਊਂਗਾ। ਜਿਹੜੀ punjab ਦੀ ਸਰਕਾਰ ਹੈ, ਉਹਨੇ ਵੀ ਇਸ ਪੂਰੇ ਮਾਮਲੇ ਨੂੰ ਬਹੁਤ ਜ਼ਿਆਦਾ ਕਾਹਲੀ ਦੇ ਨਾਲ ਹੱਲ ਕਰਨ ਦੀ ਕੋਸ਼ਿਸ਼ ਕੀਤੀ ਜਾਂ ਹੈਂਡਲ ਕਰਨ ਦੀ ਕੋਸ਼ਿਸ਼ ਕੀਤੀ। ਅਗਰ ਕੇਸ ਨਾ ਦਰਜ ਕੀਤਾ ਜਾਂਦਾ, ਪ੍ਰਤਾਪ ਬਾਜਵਾ ਜੀ ਨੂੰ ਸਮਾਂ ਦਿੱਤਾ ਜਾਂਦਾ ਕਿ ਤੁਸੀਂ ਕਿਸੇ ਸਮਰੱਥ ਅਥਾਰਟੀ ਅੱਗੇ ਆਪਣੀ ਗੱਲ ਰੱਖੋ, ਅਸੀਂ ਤੁਹਾਨੂੰ ਇੱਕ ਹਫ਼ਤੇ ਦਾ ਟਾਈਮ ਦਿੰਦੇ ਹਾਂ। ਜਦੋਂ ਇੱਕੋ ਦਮ ਇਹ ਸਾਰੀਆਂ ਗੱਲਾਂ ਇੱਜ਼ਤ ਦਾ ਸਵਾਲ ਬਣ ਜਾਂਦੀਆਂ ਨੇ ਨਾ ਜੀ, ਪ੍ਰਤਾਪ ਬਾਜਵਾ ਵੀ ਸਟੈਂਡ ਲੈ ਗਏ, bhagwant mann ਵੀ ਸਟੈਂਡ ਲੈ ਗਿਆ, ਤੇ ਫਿਰ ਪਰਚਾ ਦੇਣਾ ਪਿਆ ਕਾਂਸਟੇਬਲ ਦੇ ਬਿਆਨਾਂ ਦੇ ਆਧਾਰ ਤੇ। ਹੁਣ ਦੇਖੋ, ਪਰਚਿਆਂ ਦੀ ਸਿਆਸਤ ਮਾੜੀ ਹੈ। ਆਮ ਆਦਮੀ ਪਾਰਟੀ ਜਦੋਂ ਸੱਤਾ 'ਚ ਆਈ ਉਦੋਂ ਦਿੱਲੀ ਵਾਲਿਆਂ ਨੇ, ਹੁਣ bhagwant mann ਨੇ ਤਾਂ ਪਰਚੇ ਕੀਤੇ ਨਹੀਂ ਹੋਣੇ, punjab ਦੀ ਪੁਲਿਸ ਗਈ ਸੀ ਨਾ ਦਿੱਲੀ, haryana ਤੋਂ ਨਹੀਂ ਟੱਪ ਸਕੀ ਵਾਪਸ, ਅਗਲਿਆਂ ਨੇ ਬੱਗਾ ਮੁੜਵਾ ਲਿਆ। ਸੋ ਨਾ ਅਲਕਾ ਲਾਂਬਾ, ਅਲਕਾ ਲਾਂਬਾ ਦੇ ਮਾਮਲੇ ਦੇ ਵਿੱਚ ਕੁਝ ਹੋਇਆ ਮੁੜ ਕੇ, ਉਹ ਬੀਜੇਪੀ ਦੇ ਲੀਡਰ ਸੀ ਬੱਗਾ, ਕੁਝ ਹੋਇਆ ਮੁੜ ਕੇ। ਇਹਦਾ ਮਤਲਬ ਹੈ ਜਦੋਂ ਅਸੀਂ ਪੁਲਿਸ ਨੂੰ ਇੱਜ਼ਤ ਦਾ ਸਵਾਲ ਬਣਾ ਕੇ ਕਵਾਂਗੇ ਨਾ ਵੀ ਪਰਚਾ ਦੇ ਦਿਓ, ਉਹ ਪਰਚਾ ਪੁੱਠਾ ਪੈਂਦਾ ਹੈ। ਹੁਣ sukhbir badal, ਹੁਣ ਮੈਂ
ਫਿਰ ਅੱਛਾ ਅੱਛਾ ਡੱਲਾ ਸਾਹਿਬ, ਫੇਰ ਫੇਰ ਡੱਲਾ ਸਾਹਿਬ ਸਵਾਲ ਤੇ ਉਹੀ ਹੈ ਨਾ ਬਈ ਇਹ ਤੇ ਫਿਰ ਲੀਡਰਾਂ ਦੀ ਇੱਜ਼ਤ ਦਾ ਸਵਾਲ ਆ, ਪੰਜਾਬੀਆਂ ਦੀ ਸੁਰੱਖਿਆ ਦਾ ਤਾਂ ਸਵਾਲ ਹੈ ਹੀ ਨਹੀਂ।
ਮੈਂ ਉਹੀ ਕਹਿ ਰਿਹਾ, ਦੇਖੋ ਲਾ ਐਂਡ ਆਰਡਰ ਦਾ ਵਿਸ਼ਾ ਬਹੁਤ ਵੱਡਾ ਵਿਸ਼ਾ ਹੈ, ਇਹ ਇਕੱਲੇ bhagwant mann ਦਾ ਵਿਸ਼ਾ ਨਹੀਂ ਹੈ, ਭਾਵੇਂ ਉਹ punjab ਦਾ ਗ੍ਰਹਿ ਮੰਤਰੀ ਹੈ। ਇਹ ਵਿਸ਼ਾ ਅਮਿਤ ਸ਼ਾਹ ਜੀ ਦਾ ਵੀ ਹੈ ਜਿਹੜੇ ਦੇਸ਼ ਦੇ ਗ੍ਰਹਿ ਮੰਤਰੀ ਹੈ, ਇਹ ਵਿਸ਼ਾ ਭਾਰਤ ਦੀ ਸਰਕਾਰ ਦਾ ਵੀ ਹੈ। ਅਸੀਂ ਸਰਹੱਦੀ ਸੂਬਾ ਅਸੀਂ ਅਗਰ ਦੇਸ਼ ਦੇ ਅੰਦਰ ਜਾਵਾਂਗੇ ਤੇ ਹਰਿਆਣੇ ਜਾਵਾਂਗੇ ਤੇ ਦਿੱਲੀ ਪਹੁੰਚ ਜਾਵਾਂਗੇ, ਤੇ ਜੇ ਅਸੀਂ ਦੇਸ਼ ਦੇ ਦੂਜੇ ਪਾਸੇ ਜਾਵਾਂਗੇ, ਫਿਰੋਜ਼ਪੁਰ ਤੋਂ ਬਾਅਦ ਬਾਰਡਰ ਹੈ, ਇਧਰੋਂ ਅੰਮ੍ਰਿਤਸਰ ਤੋਂ ਬਾਅਦ ਬਾਰਡਰ ਹੈ। ਇਹਦਾ ਮਤਲਬ ਹੈ ਕਿ ਸਾਨੂੰ ਤਾਂ ਸਰਹੱਦਾਂ ਤੇ ਰਾਖੀ ਚਾਹੀਦੀ ਹੈ ਔਰ ਸਾਨੂੰ ਪਾਕਿਸਤਾਨ ਵਾਲੇ ਪਾਸਿਓਂ ਸਾਡੇ ਦਹਿਸ਼ਤ ਦਹਿਸ਼ਤਗਰਦ ਵੀ ਆ ਰਹੇ ਨੇ, ਉਧਰੋਂ ਹਥਿਆਰ ਗੋਲੀ ਸਿੱਕਾ ਵੀ ਆ ਰਿਹਾ। ਇਹ ਤਾਂ ਸਾਡੀ ਪੁਲਿਸ ਆਪ ਕਹਿ ਰਹੀ ਹੈ ਕਿ ਜਦੋਂ ਦੇ ਅਸੀਂ ਨਸ਼ੇ ਦੇ ਸਮਗਲਰ ਫੜੇ ਨੇ, ਹੁਣ ਉਹ ਹਥਿਆਰਾਂ ਵਾਲੇ ਪਾਸੇ ਜ਼ੋਰ ਦੇ ਰਹੇ ਨੇ। ਅਸੀਂ ਡਰੋਨਾਂ ਨੂੰ ਕੰਟਰੋਲ ਕਰ ਰਹੇ ਹਾਂ, ਹਥਿਆਰਾਂ ਨੂੰ ਵੀ, ਨਸ਼ਿਆਂ ਨੂੰ ਵੀ ਕੰਟਰੋਲ ਕਰ ਰਹੇ ਹਾਂ। ਹਥਿਆਰ ਤੇ ਨਸ਼ਾ ਪੰਜਾਬ ਦੀ ਪੁਲਿਸ ਫੜ ਵੀ ਰਹੀ ਹੈ। ਪ੍ਰਤਾਪ ਬਾਜਵਾ ਉਹਨਾਂ ਦਾ ਜਿਹੜਾ ਬਿਆਨ ਸੀ, ਉਸ ਬਿਆਨ ਤੋਂ ਬਾਅਦ ਪੋਲੀਟੀਕਲ ਤੌਰ ਦੇ ਉੱਤੇ ਦੋਵੇਂ ਧਿਰਾਂ ਨੇ ਇੱਜ਼ਤ ਦਾ ਸਵਾਲ ਬਣਾ ਲਿਆ। ਆਮ ਆਦਮੀ ਪਾਰਟੀ ਵਾਲੇ ਪ੍ਰਤਾਪ ਬਾਜਵਾ ਨੂੰ ਕਹਿੰਦੇ ਤੁਹਾਡੇ ਸਬੰਧ ਪਾਕਿਸਤਾਨ ਨਾਲ ਅੱਤਵਾਦੀਆਂ ਨਾਲ ਹੈ, ਜਿਵੇਂ ਜਿਵੇਂ ਬੀਜੇਪੀ ਕਾਂਗਰਸ ਨੂੰ ਨਿਸ਼ਾਨਾ ਬਣਾਉਂਦੀ ਸੀ, ਬੀਜੇਪੀ ਵਾਲੇ ਵੀ ਇਹੀ ਪਾਲਿਸੀ ਤੇ ਚੱਲਦੇ ਸੀ। ਉਹ ਕਾਂਗਰਸ ਨੂੰ ਪਾਕਿਸਤਾਨ ਨਾਲ ਜੋੜਦੇ ਰਹੇ। ਹੁਣ ਪੰਜਾਬ ਵਾਲੇ ਪੰਜਾਬ ਦੀ ਕਾਂਗਰਸ ਨੂੰ ਪਾਕਿਸਤਾਨ ਨਾਲ ਜੋੜਦੇ ਰਹੇ, ਜਦ ਕਿ ਪੰਜਾਬ ਦੇ ਲੋਕਾਂ ਨੂੰ ਤਾਂ ਸਾਰੀ ਹਕੀਕਤ ਪਤਾ ਹੈ। ਦੇਖੋ, ਮੈਂ ਜਿਹੜੀ ਦਿੱਲੀ ਦੀ ਸਿਆਸਤ ਹੈ ਨਾ ਸੰਦੀਪ ਜੀ, ਉਹ ਪੰਜਾਬ ਦੀ ਸਿਆਸਤ ਨਹੀਂ ਹੋ ਸਕਦੀ। ਦਿੱਲੀ ਦਾ ਮਾਡਲ ਪੰਜਾਬ 'ਚ ਨਹੀਂ ਚੱਲ ਸਕਦਾ, ਜਿਵੇਂ ਸਾਈਕਲ ਦਾ ਪੈਡਲ ਸਕੂਟਰ 'ਚ ਨਹੀਂ ਚੱਲ ਸਕਦਾ, ਜਿਵੇਂ ਸਕੂਟਰ ਦਾ ਟਾਇਰ ਕਾਰ 'ਚ ਨਹੀਂ ਪੈ ਸਕਦਾ। ਸੋ ਦਿੱਲੀ ਦਾ ਮਾਡਲ ਪੰਜਾਬ 'ਚ ਨਹੀਂ ਚੱਲ ਸਕਦਾ। ਇਹ ਆਮ ਆਦਮੀ ਪਾਰਟੀ, ਮੇਰਾ ਇਹ ਮੰਨਣਾ ਹੈ ਕਿ ਕੁਝ ਫੈਸਲੇ ਚੰਗੇ ਵੀ ਕੀਤੇ ਆਮ ਆਦਮੀ ਪਾਰਟੀ ਵਾਲਿਆਂ ਨੇ, ਪਰ ਕੁਝ ਫੈਸਲੇ ਮਾੜੇ ਵੀ ਕੀਤੇ। ਅਸੀਂ ਇਹ ਨਹੀਂ ਕਹਿ ਸਕਦੇ ਕਿ ਅੱਜ ਆਮ ਆਦਮੀ ਪਾਰਟੀ ਦੀ ਸਥਿਤੀ ਉਹ ਹੈ ਜਿਹੜੀ ਦੋ ਹਜ਼ਾਰ ਚੌਦਾਂ 'ਚ ਸੀ ਜਾਂ ਜਦੋਂ ਬਾਨਵੇਂ ਸੀਟਾਂ ਜਿੱਤੀਆਂ, ਅੱਜ ਉਹ ਸਥਿਤੀ ਆਮ ਆਦਮੀ ਪਾਰਟੀ ਦੀ ਨਹੀਂ ਹੈ। ਆਮ ਆਦਮੀ ਪਾਰਟੀ ਦੇ ਤਾਂ ਆਪਣੇ ਐਮ ਐਲ ਏ ਕਈ, ਤੁਸੀਂ ਉਹਨਾਂ ਨਾਲ ਗੱਲ ਕਰ ਲਓ, ਉਹ ਆਪ ਚਿੰਤਤ ਨੇ, ਕਹਿੰਦੇ ਪਤਾ ਨਹੀਂ ਸਾਨੂੰ ਟਿਕਟ ਮਿਲੂ ਕਿ ਨਹੀਂ ਮਿਲੂ। ਕਿਉਂ
ਫਿਰ ਡੱਲਾ ਸਾਹਿਬ, ਮੈਂ ਉੱਥੇ ਹੀ ਆਉਣ ਲੱਗਿਆ ਸੀਗਾ। ਫਿਰ ਤੁਹਾਨੂੰ ਲੱਗਦਾ ਵੀ ਵੀਹ ਸੌ ਸਤਾਈ ਦੇ ਵਿੱਚ ਪੰਜਾਬੀ ਇੱਕ ਵਾਰੀ ਫਿਰ ਤਖਤਾ ਪਲਟ ਕਰਨਗੇ?
ਨਹੀਂ? ਦੇਖੋ, ਪੰਜਾਬੀਆਂ ਦਾ, ਦੇਖੋ ਅਸਲ 'ਚ ਮੈਂ ਸੰਦੀਪ ਜੀ ਬੜੀ ਸਧਾਰਨ ਜਿਹੀ ਗੱਲ ਕਰੂੰਗਾ। ਪੰਜਾਬੀ ਸੱਚ ਤੇ ਖੜਦੇ ਨੇ, ਪੰਜਾਬੀ ਪੰਜਾਬ ਦੇ ਲਈ ਖੜਦੇ ਨੇ ਮੂਲ ਰੂਪ ਦੇ ਵਿੱਚ। ਔਰ ਪੰਜਾਬੀਆਂ ਨੂੰ ਅਗਰ ਇਹ ਲੱਗੇ ਨਾ ਕਿ ਕਿਸੇ ਨਾਲ ਧੱਕਾ ਹੋ ਰਿਹਾ, ਤੇ ਪੰਜਾਬੀ ਫਿਰ ਉਹਦੇ ਨਾਲ ਖੜਦੇ ਨੇ, ਭਾਵੇਂ ਉਹ ਕਿਸੇ ਬੇਗਾਨੇ ਮੁਲਕ ਦਾ ਹੀ ਹੋਵੇ। ਇਹ ਸੁਭਾਅ ਹੈ ਪੰਜਾਬੀਆਂ ਦਾ। ਦੇਸ਼ ਐਵੇਂ ਨਹੀਂ ਆਜ਼ਾਦ ਹੋਇਆ। ਦੇਸ਼ ਕੋਈ ਫੁੱਟਬਾਲ ਖੇਡਦੇ ਥੋੜ੍ਹੀ ਆਜ਼ਾਦ ਕਰਾ ਲਿਆ ਪੰਜਾਬੀਆਂ ਨੇ। ਸ਼ਹੀਦ ਭਗਤ ਸਿੰਘ ਵਰਗੇ ਜਿਹੜੇ ਅੜੇ ਸੀ, ਉਹ ਸਿਧਾਂਤਾਂ ਤੇ ਅੜੇ ਸੀ ਕਿ ਮੈਂ ਫਾਂਸੀ ਲਵਾ ਲੂੰਗਾ, ਮੈਂ ਸਮਝੌਤਾ ਨਹੀਂ ਕਰਨਾ, ਉਹ ਸਿਧਾਂਤ ਸੀ। ਪਰ ਜਿਹੜੀ ਅੱਜ ਦੀ ਸਿਆਸਤ ਹੈ ਨਾ, ਉਹ ਸਿਧਾਂਤਾਂ ਦੇ ਨਾਲ ਨਾਲ ਰਾਜਨੀਤਿਕ ਦੁਰਵਰਤੋਂ ਕੱਲੀ ਆਮ ਆਦਮੀ ਪਾਰਟੀ ਦੀ ਗੱਲ ਨਹੀਂ, ਜਦੋਂ punjab 'ਚ akali dal ਦੀ ਸਰਕਾਰ ਸੀ ਉਦੋਂ ਕਿੰਨੇ ਪਰਚੇ ਹੋਏ ਜੀ, ਉਦੋਂ ਵੀ ਕਈ ਪੱਤਰਕਾਰਾਂ ਤੇ ਵੀ ਪਰਚੇ ਹੋਏ। ਹੁਣ ਅੱਜ ਭੁੱਲ ਗਏ। ਸੁਖਬੀਰ ਸਿੰਘ ਬਾਦਲ ਅੱਜ ਕਹਿ ਰਹੇ ਨੇ ਕਿ ਪ੍ਰਤਾਪ ਸਿੰਘ ਬਾਜਵਾ ਨਾਲ ਗਲਤ ਕੀਤਾ, ਤੇ ਸੁਖਬੀਰ ਬਾਦਲ ਤੇ ਇਹ ਇਲਜ਼ਾਮ ਲੱਗਦੇ ਰਹੇ ਨੇ ਜਦੋਂ akali dal ਬੀਜੇਪੀ ਦੀ ਸਰਕਾਰ ਸੀ, ਜਦੋਂ ਇੱਕ ਮਹਿਲਾ ਸਰਪੰਚ ਦੇ ਵੀ ਥੱਪੜ ਵੱਜਿਆ ਸੀ।
ਬਿਲਕੁਲ,
ਉਹ ਮੈਨੂੰ ਸਾਰੀਆਂ ਘਟਨਾਵਾਂ ਯਾਦ ਹੈ ਜਦੋਂ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸੀ ਤੇ ਇੱਕ ਵਪਾਰੀ ਨੇ ਆਪਣੇ ਆਪ ਨੂੰ ਅੱਗ ਲਾ ਲਈ ਸੀ।
ਹਾਂਜੀ।
ਇਹ ਇਹ ਬਹੁਤ ਸਮੇਂ-ਸਮੇਂ ਤੇ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰੀਆਂ ਨੇ। ਵਿਦਿਆਰਥੀਆਂ ਤੇ ਕਿਸ ਤਰ੍ਹਾਂ ਦਾ ਡੰਡਾ ਤੰਤਰ ਚੱਲਿਆ, ਸਰਕਾਰਾਂ ਨੇ ਚਲਾਇਆ। ਔਰ ਪਰਚਿਆਂ ਦੀ ਗੱਲ ਕਰਨੀ ਹੈ, ਕੈਪਟਨ ਅਮਰਿੰਦਰ ਨੇ ਤਾਂ ਬਾਦਲ ਅੰਦਰ ਦਿੱਤੇ ਸੀ, ਬਾਦਲਾਂ ਨੇ ਕੈਪਟਨ ਅਮਰਿੰਦਰ ਤੇ ਪਰਚਾ ਦੇਤਾ। ਚਲੋ ਕੈਪਟਨ ਅਮਰਿੰਦਰ ਜੇਲ੍ਹ ਨਹੀਂ ਕਦੀ ਗਿਆ, ਉਹ ਜ਼ਮਾਨਤ ਜਮੂਨਤ ਹੋ ਗਈ ਸੀ। ਨਵਜੋਤ ਸਿੰਘ ਸਿੱਧੂ ਨੂੰ ਜੇਲ੍ਹ ਹੋ ਗਈ ਪਰਚਿਆਂ 'ਚ। ਹੁਣ ਨਵਜੋਤ ਸਿੱਧੂ ਨੇ ਤਾਂ ਚਲੋ ਸਜ਼ਾ ਭੁਗਤੀ ਹੈ, ਕੁਝ ਕੁ ਲੀਡਰ ਨੇ ਜਿਨ੍ਹਾਂ ਨੂੰ ਭੁਗਤਣੀ ਪਈ, ਪਰ ਬਾਦਲ ਵੀ ਬਰੀ ਹੋ ਗਏ, ਕੈਪਟਨ ਅਮਰਿੰਦਰ ਨੂੰ ਵੀ ਕਲੀਨ ਚਿੱਟ ਮਿਲ ਗਈ। ਤੇ ਹੁਣ ਵੀ ਜਿਹੜੇ ਪਰਚੇ ਚੱਲ ਰਹੇ ਨੇ, ਜਿਵੇਂ ਬਿਕਰਮ ਮਜੀਠੀਆ, ਹੁਣ ਨਾ ਕੈਪਟਨ ਅਮਰਿੰਦਰ ਬਿਕਰਮ ਮਜੀਠੀਆ ਦੇ ਖਿਲਾਫ ਕੁਝ ਲੱਭ ਸਕਿਆ ਤੇ ਨਾ ਆਮ ਆਦਮੀ ਪਾਰਟੀ ਦੀ ਸਰਕਾਰ। ਹੁਣ ਤਾਂ ਤਿੰਨ ਸਾਲ ਹੋ ਗਏ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ। ਬਿਕਰਮ ਮਜੀਠੀਆ ਦੇ ਖਿਲਾਫ ਤਾਂ ਇਹਨਾਂ ਨੇ ਬੋਰਡ ਲਵਾਤੇ ਸੀ, ਫਿਰ ਸੌਰੀ ਵੀ ਫੀਲ ਕੀਤੀ, ਤੇ ਬਿਕਰਮ ਮਜੀਠੀਆ ਦੇ ਖਿਲਾਫ ਵੀ ਲੱਭਿਆ ਨਹੀਂ ਅੱਜ ਤੱਕ ਕੁਝ। ਸਿਆਸੀ ਤੌਰ ਤੇ, ਪੋਲੀਟੀਕਲ ਤੌਰ ਤੇ ਬਿਕਰਮ ਮਜੀਠੀਆ ਦਾ ਵਿਰੋਧ ਪੋਲੀਟੀਕਲ ਤੌਰ ਤੇ, ਨੀਤੀਗਤ ਤੌਰ ਤੇ ਕਰਨਾ ਕਰੋ, ਪਰ ਜਿਹੜੇ ਪਰਚਿਆਂ ਦੀ ਸਿਆਸਤ ਹੈ ਨਾ, ਅੱਛਾ ਜਿਹੜੇ ਜ਼ਰੂਰਤਮੰਦ ਲੋਕ ਨੇ, ਜਿਹੜੇ ਕਹਿੰਦੇ ਜੀ ਸਾਡਾ ਪਰਚ ਨਹੀਂ, ਪਰਚੇ ਨਹੀਂ ਦਰਜ ਕਰਦੀ ਪੁਲਿਸ, ਉਹਨਾਂ ਨੂੰ ਅਦਾਲਤਾਂ 'ਚ ਜਾਣਾ ਪੈਂਦਾ ਜੀ ਸਾਡਾ ਪਰਚਾ ਨਹੀਂ ਦਰਜ ਹੋ ਰਿਹਾ। ਤੁਸੀਂ ਡੀਜੀਪੀ ਦਫ਼ਤਰ ਚਲੇ ਜਾਓ,
ਉਹ ਕਦੀ ਐਸਐਸਪੀ ਆਫਿਸ ਜਾਣਗੇ, ਉਹ ਕਦੀ ਡੀਆਈਜੀ ਕੋ ਜਾਣਗੇ, ਡੀਜੀਪੀ ਕੋ ਜਾਣਗੇ, ਤੇ ਇੱਥੇ ਜਿਹੜਾ ਪਰਚਾ ਦਰਜ ਹੋਇਆ ਫਿਰ ਜਾਂ ਤੇ ਇਹਨੂੰ ਸੰਜੀਦਗੀ ਦੇ ਨਾਲ ਲਓ, ਦੋਵੇਂ ਧਿਰਾਂ ਲੈਣ, ਕਿਉਂਕਿ ਸਵਾਲ ਤੇ punjab ਦਾ।
ਇਹਦੇ ਪਿੱਛੇ ਦੋ ਕਾਰਨ ਹੈ, ਇਕੱਲੀ ਪੁਲਿਸ ਜ਼ਿੰਮੇਦਾਰ ਨਹੀਂ ਹੈ। ਹੁਣ ਤੁਸੀਂ ਦੱਸੋ, ਅੱਜ ਸਾਰੀ ਪੁਲਿਸ ਮੋਹਾਲੀ ਦੀ ਲਗਭਗ ਵੱਡੇ ਅਫਸਰ ਉਹ ਤਾਂ ਅੱਜ ਪ੍ਰਤਾਪ ਬਾਜਵਾ ਜੀ ਕਰਕੇ ਬਾਹਰ ਹੀ ਖੜੇ ਸੀ ਵੀ ਆਪਾਂ ਕਾਂਗਰਸੀ ਨਹੀਂ ਅੰਦਰ ਜਾਣ ਦੇਣੇ। ਮੈਂ ਦੇਖ ਰਿਹਾ ਸੀ ਐਸਪੀ ਵੀ ਸੀ, ਡੀਐਸਪੀ ਵੀ ਸੀ, ਹੋ ਸਕਦਾ ਐਸਐਸਪੀ ਵੀ ਕੋਈ ਹੋਵੇ। ਪੁਲਿਸ ਦਾ ਸਿਆਸੀਕਰਨ ਵੀ ਸੰਦੀਪ ਜੀ ਕੋਈ ਬਹੁਤਾ ਚੰਗੀ ਗੱਲ ਨਹੀਂ ਹੈ। ਔਰ ਪੁਲਿਸ ਦਾ ਸਿਆਸੀਕਰਨ ਵੀ ਇਹ akali dal ਦੇ ਰਾਜ 'ਚ ਹੀ ਸ਼ੁਰੂ ਹੋਇਆ ਸੀ, ਜਦੋਂ ਹਲਕਾ ਇੰਚਾਰਜ ਡੀਐਸਪੀ ਲਵਾ ਕੇ ਲਿਆਉਂਦੇ ਹੁੰਦੇ ਸੀ। ਮੈਨੂੰ ਵੀ ਉਦੋਂ ਕਈ ਕਹਿੰਦੇ ਹੁੰਦੇ ਸੀ ਹਲਕਾ ਇੰਚਾਰਜ ਕਿ ਡੱਲਾ ਸਾਹਿਬ ਡੀਐਸਪੀ ਲਵਾ ਲਿਆ ਅਸੀਂ ਤਾਂ। ਸੋ ਇਹ ਪੱਧਰ ਸਿਆਸਤ ਦਾ ਰਿਹਾ। ਔਰ ਠੀਕ ਹੈ, ਜਦੋਂ ਕੈਪਟਨ ਅਮਰਿੰਦਰ ਆਇਆ ਤੇ ਉਹ ਜਿਹੜੇ ਹਲਕਾ ਇੰਚਾਰਜ ਡੀਐਸਪੀ ਲਵਾਉਂਦੇ ਸੀ, ਉਹ ਗੱਲ ਖਤਮ ਹੋਈ। ਪਰ ਪੁਲਿਸ ਦੀ ਵਰਤੋਂ ਔਰ ਦੁਰਵਰਤੋਂ ਦੇ ਵਿੱਚ ਬਹੁਤ ਵੱਡਾ ਅੰਤਰ ਹੈ। ਪੁਲਿਸ ਦੀ ਵਰਤੋਂ ਕਰਨੀ ਚਾਹੀਦੀ ਹੈ ਸਰਕਾਰਾਂ ਨੂੰ, ਨਾ ਕਿ ਦੁਰਵਰਤੋਂ। ਔਰ ਆਮ ਆਦਮੀ ਪਾਰਟੀ ਤੇ ਵੀ ਇਲਜ਼ਾਮ ਲੱਗਦੇ ਨੇ, ਇਹ ਇਲਜ਼ਾਮ ਲੱਗਦੇ ਨੇ। ਹੁਣ ਦੇਖੋ, ਇਹਦੇ ਇਹਦੇ 'ਚ ਬੜੀ ਨਾ ਕਈ ਵਾਰੀ ਹੁੰਦਾ ਕੀ ਹੈ ਸੰਦੀਪ ਜੀ, ਜਿੰਨੀ ਦੇਰ ਤਾਂ ਇਹ ਲੱਗਦਾ ਰਿਹਾ ਕਿ bhagwant mann ਇਕੱਲਾ punjab ਦਾ ਮੁੱਖ ਮੰਤਰੀ ਸਾਰੇ ਫੈਸਲੇ ਕਰਦਾ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਚੰਗੀ ਚੱਲਦੀ ਰਹੀ। ਔਰ ਜਦੋਂ ਦਾ ਦਖਲ ਦਿੱਲੀ ਦਾ ਵਧਿਆ, ਸਿਧਾਂਤਕ ਔਰ ਨੀਤੀਗਤ ਦਖਲ ਆਵੇ, ਪਰ ਜਦੋਂ ਦਖਲ ਇਸ ਰੂਪ ਚ ਆਉਂਦਾ ਨਾ ਕਿ ਤੁਸੀਂ punjab ਦੀ ਭਾਵਨਾ ਨੂੰ ਨਹੀਂ ਸਮਝ ਪਾ ਰਹੇ। ਮੈਂ punjab 'ਚ ਲਹਿਰਾਂ ਖਤਮ ਹੁੰਦੀਆਂ ਵੇਖੀਆਂ ਸੰਦੀਪ ਜੀ, punjab 'ਚ ਕਈ ਲਹਿਰਾਂ ਆਈਆਂ ਤੇ ਕਈ ਲਹਿਰਾਂ ਗਈਆਂ।
ਮੈਂ ਉਹੀ
ਔਰ ਜੇ ਤੁਸੀਂ ਅੱਜ ਦੀ ਵੀ ਗੱਲ ਕਰੋ ਨਾ, ਅੱਜ ਪੋਲੀਟੀਕਲ ਪਾਰਟੀਆਂ ਜਦੋਂ ਸੱਤਾ 'ਚ ਹੁੰਦੀਆਂ ਨੇ ਨਾ, ਉਹਨਾਂ ਨੂੰ ਨਹੀਂ ਪਤਾ ਲੱਗਦਾ ਕਈ ਵਾਰੀ। bhagwant mann ਵੀ ਕਈ ਫੈਸਲਿਆਂ ਲਈ ਮਜਬੂਰ ਹੋਏਗਾ। ਹਾਲੇ ਤਾਂ ਮੈਨੂੰ ਇਹ ਵੀ ਨਹੀਂ ਪਤਾ ਜਾਂ ਕਿਸੇ ਨੂੰ ਵੀ ਨਹੀਂ ਪਤਾ ਕਿ ਜਿਹੜਾ ਇਹ ਪਰਚਾ ਦਰਜ ਹੋਇਆ ਕਿ ਸੱਚਮੁੱਚ bhagwant mann ਸਟੈਂਡ ਲੈ ਗਿਆ ਸੀ ਜਾਂ bhagwant mann ਦੇ ਪਿੱਛੇ ਦੀਆਂ ਤਾਕਤਾਂ ਉਹਨਾਂ ਦੀ ਪਾਰਟੀ ਦੀਆਂ ਸਟੈਂਡ ਲੈ ਗਈਆਂ ਸੀ ਵੀ bhagwant mann ਪਰਚਾ ਤਾਂ ਕਰਨਾ ਹੀ ਪੈਣਾ। ਇਹ ਅੰਦਰੂਨੀ ਸਿਆਸਤ ਵੀ ਚੱਲਦੀ ਹੈ। ਜਿਵੇਂ ਕਾਂਗਰਸ 'ਚ ਇੱਕ ਪੋਲਿਟਿਕਸ ਹੈ, ਉਸੇ ਤਰ੍ਹਾਂ ਦੀ ਪੋਲਿਟਿਕਸ ਆਮ ਆਦਮੀ ਪਾਰਟੀ 'ਚ ਵੀ ਹੋਣੀ ਹੈ ਔਰ ਹੈਗੀ ਹੈ। ਤੁਸੀਂ ਦੇਖੋ ਨਾ, ਹੁਣ ਅਚਾਨਕ ਰਾਘਵ ਚੱਢਾ punjab ਦੇ ਸੀਨ 'ਚੋਂ ਗਾਇਬ ਹੀ ਹੋ ਗਿਆ।
ਬਿਲਕੁਲ ਗਾਇਬ ਹੋ ਗਿਆ, ਦਿਸਦੇ ਹੀ ਨਹੀਂ।
ਢਾਈ ਤਿੰਨ ਸਾਲ punjab 'ਚ ਰਾਘਵ ਚੱਢਾ ਰਾਘਵ ਚੱਢਾ ਚੱਲ ਰਿਹਾ ਸੀ, ਤੇ ਜੇ ਰਾਘਵ ਚੱਢਾ punjab ਦੇ ਸੀਨ 'ਚੋਂ ਗਾਇਬ ਹੋਇਆ, ਉਹਦੇ ਪਿੱਛੇ ਕੋਈ ਤਾਂ ਇੰਟਰਨਲ ਪੋਲਿਟਿਕਸ ਹੋਏਗੀ ਨਾ। ਨਹੀਂ ਤਾਂ ਜਿੱਥੇ ਬਾਕੀ ਹੈਗੇ ਨੇ ਉੱਥੇ ਚਲੋ ਰਾਘਵ ਚੱਢਾ ਵੀ ਨਾਲ ਤੋਰੀ ਰੱਖਦੇ। ਇਹਦਾ ਮਤਲਬ ਹੈ ਕਿ ਜਿਹੜੀ ਸਿਆਸਤ ਹੈ, punjab ਦੇ ਅਸਲ ਮੁੱਦੇ ਕਿਤੇ ਹੋਰ ਖੜੇ ਨੇ, ਸਿਆਸਤ ਕਿਤੇ ਹੋਰ ਖੜੀ ਹੈ। ਔਰ ਸੰਦੀਪ ਜੀ, ਸਾਡੀਆਂ ਪੋਲੀਟੀਕਲ ਪਾਰਟੀਆਂ ਗਲਤੀ ਪਤਾ ਕੀ ਕਰਦੀਆਂ ਨੇ? ਕਾਂਗਰਸ ਵਾਲੇ, ਰਾਹੁਲ ਗਾਂਧੀ ਨੂੰ ਲੱਗਦਾ ਸੀ ਕਿ ਨਵਜੋਤ ਸਿੱਧੂ ਨਹੀਂ ਚਾਹੀਦਾ, ਜਿਹੜਾ ਮੇਰੇ ਕਾਂਗਰਸ ਦੇ ਲੀਡਰਾਂ ਨੇ ਕਹਿਤਾ ਮੈਂ ਉਹੀ ਕਰਨਾ। ਉਦੋਂ ਆਵਾਜ਼ ਨਵਜੋਤ ਸਿੰਘ ਸਿੱਧੂ ਸੀ, ਨਾ ਮੁੱਖ ਮੰਤਰੀ ਬਣਾਇਆ ਨਾ ਕੈਂਡੀਡੇਟ ਬਣਾਇਆ, ਤੇ ਕਾਂਗਰਸ ਅਠਾਰਾਂ ਤੇ ਆ ਗਈ। ਤੇ ਆਮ ਆਦਮੀ ਪਾਰਟੀ ਦੀ ਲਾਟਰੀ ਲੱਗੀ ਬਾਨਵੇਂ ਸੀਟਾਂ। ਲਹਿਰ ਸੀ ਆਮ ਆਦਮੀ ਪਾਰਟੀ ਦੀ, ਪਰ ਕਾਂਗਰਸ ਦੇ ਫੈਸਲਿਆਂ ਦੇ ਵਿਰੋਧ ਦੀ ਹਵਾ ਵੀ ਸੀ, ਤੇ ਕਾਂਗਰਸ ਅਠਾਰਾਂ ਤੇ ਰਹਿ ਗਈ ਤੇ ਆਮ ਆਦਮੀ ਪਾਰਟੀ ਬਾਨਵੇਂ ਤੇ। ਤੇ ਦੋ ਹਜ਼ਾਰ ਚੌਦਾਂ ਤੋਂ ਜਦੋਂ ਆਮ ਆਦਮੀ ਪਾਰਟੀ ਨੂੰ ਲੋਕ ਗੰਭੀਰਤਾ ਨਾਲ ਨਹੀਂ ਸੀ ਲੈਂਦੇ, akali dal ਤੇ ਕਾਂਗਰਸ ਵਾਲੇ ਇਹ ਆਮ ਆਦਮੀ ਪਾਰਟੀ ਨੂੰ ਜ਼ਮਾਨਤ ਜ਼ਬਤ ਪਾਰਟੀ ਕਹਿੰਦੇ ਸੀ। ਔਰ ਉਹਨਾਂ ਦਿਨਾਂ 'ਚ ਜਦੋਂ ਅਰਵਿੰਦ ਕੇਜਰੀਵਾਲ punjab ਦੇ ਪਿੰਡਾਂ 'ਚ ਆਉਂਦੇ ਸੀ ਨਾ, ਅਰਵਿੰਦ ਕੇਜਰੀਵਾਲ ਦੇ ਸਿਰ ਤੇ ਪੱਗ ਰੱਖੀ ਜਾਂਦੀ ਸੀ ਔਰ ਲੋਕ ਅਰਵਿੰਦ ਕੇਜਰੀਵਾਲ ਨਾਲ ਫੋਟੋਆਂ ਖਿਚਾ ਕੇ ਆਪਣੇ ਬੈੱਡਰੂਮ ਤੇ ਡਰਾਇੰਗ ਰੂਮ 'ਚ ਤੇ ਸੋਸ਼ਲ ਮੀਡੀਆ ਤੇ ਪਾਉਂਦੇ ਸੀ। ਕਈ ਲੋਕ ਨੇ ਜਿਨ੍ਹਾਂ ਨੇ ਵੱਡੀਆਂ ਵੱਡੀਆਂ ਘਰ 'ਚ ਅਰਵਿੰਦ ਕੇਜਰੀਵਾਲ ਨਾਲ, ਪੱਗ ਵਾਲੇ ਅਰਵਿੰਦ ਕੇਜਰੀਵਾਲ ਨਾਲ ਫੋਟੋਆਂ ਲਾ ਰੱਖੀਆਂ। ਪੰਜਾਬੀਆਂ ਨੇ ਅਰਵਿੰਦ ਕੇਜਰੀਵਾਲ ਨੂੰ ਵੀ ਦਿਲੋਂ ਸਮਰਥਨ ਕੀਤਾ ਸੀ, ਉਹ ਵੇਲਾ ਸੀ।
ਮੈਂ ਉਹੀ ਤੁਹਾਨੂੰ ਕਹਿ ਰਿਹਾ ਕਿ ਸਿਧਾਂਤਾਂ ਤੇ ਔਰ punjab ਦੇ ਹੱਕਾਂ ਤੇ ਜਿੰਨੀ ਦੇਰ ਕੋਈ ਖੜੇਗਾ ਤੇ ਪੰਜਾਬੀ ਨਾਲ ਖੜਨਗੇ। ਪੰਜਾਬੀ ਮਿੰਟ ਲਾਉਂਦੇ ਨੇ ਫੱਟਾ ਚੱਕਣ ਲਈ ਥੱਲਿਓਂ।
ਡੱਲਾ ਸਾਹਿਬ, ਇੱਥੇ ਹੁਣ ਜਿੱਦਾਂ ਪੰਜ ਮੈਂਬਰੀ ਕਮੇਟੀ, ਹਾਲਾਂ ਤਾਂ ਉਹ akali dal ਦਾ ਹੀ ਹਿੱਸਾ, ਫਿਲਹਾਲ ਤੇ ਉਹ ਭਰਤੀ ਕਰ ਰਹੇ ਆ।
ਸੰਦੀਪ ਜੀ,
ਇਹ ਸਭ ਦੇ ਵਿੱਚ ਜਿਹੜੀ ਪੰਜ ਮੈਂਬਰੀ ਕਮੇਟੀ ਹੈ ਉਹ ਪੰਜਾਬੀਆਂ ਦੇ ਸੁਪਨਿਆਂ ਦੇ ਉੱਤੇ ਖਰੀ ਉਤਰ ਸਕਦੀ ਹੈ, ਪੰਜਾਬੀਆਂ ਦੀ ਤਰਜਮਾਨੀ ਕਰ ਸਕਦੀ ਹੈ ਜੋ ਪੰਜਾਬੀ ਬੇਸਿਕਲੀ ਚਾਹੁੰਦੇ ਆ?
ਨਹੀਂ ਚਲੋ ਮੈਂ ਦੇਖੋ ਪੰਜ ਮੈਂਬਰੀ ਕਮੇਟੀ ਦਾ ਅੱਜ ਕੋਈ ਵਿਸ਼ਾ ਨਹੀਂ ਸੀ, ਚਲੋ ਤੁਸੀਂ ਗੱਲ ਉਧਰ ਨੂੰ ਮੋੜੀ ਹੈ। ਮੈਂ ਸੰਦੀਪ ਜੀ ਲਹਿਰ ਦੀ ਗੱਲ ਹੀ ਕਰ ਰਿਹਾ ਸੀ। ਚੌਦਾਂ ਵੇਲੇ ਆਪ ਦੀ ਲਹਿਰ ਆਈ, ਨਾ akali dal ਮੰਨਣ ਨੂੰ ਤਿਆਰ ਸੀ, ਨਾ ਕਾਂਗਰਸ, ਨਾ ਬੀਜੇਪੀ। ਆਮ ਆਦਮੀ ਪਾਰਟੀ ਨੇ ਸਰਕਾਰ ਬਣਾਤੀ। ਇਹ ਸਾਰੀਆਂ ਪਾਰਟੀਆਂ ਆਮ ਆਦਮੀ ਪਾਰਟੀ ਨੂੰ ਕਹਿੰਦੇ ਸੀ ਇਹ ਜ਼ਮਾਨਤ ਜ਼ਬਤ ਪਾਰਟੀ ਹੈ। ਉਹੀ ਸਿਆਸਤ punjab 'ਚ ਹੈ ਹੁਣ। ਸੁਖਬੀਰ badal ਵਾਲੇ ਕਹਿੰਦੇ ਪੰਜ ਮੈਂਬਰੀ ਕਮੇਟੀ ਕੀ ਹੈ, ਕਿਹਨੇ ਬਣਾਈ ਸੀ, ਉਹ ਤੇ ਸਵਾਲ ਖੜੇ ਕਰ ਰਹੇ ਆ। ਤੇ ਪੰਜ ਮੈਂਬਰੀ ਕਮੇਟੀ ਜੇ ਤੁਸੀਂ ਜ਼ਮੀਨ 'ਚ ਪੁੱਛੋ ਲੋਕਾਂ ਤੋਂ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਜਿਹੜੇ punjab ਦੇ ਲੋਕ ਨੇ ਉਹ ਲਹਿਰ ਬਣਾ ਕੇ ਬੈਠੇ ਹੋਏ ਨੇ ਇਸ ਵਕਤ। ਇਹ ਲਹਿਰ ਕਿਸੇ ਨੂੰ ਦਿਖ ਨਹੀਂ ਰਹੀ। ਜਿੱਦਾਂ ਦੀ ਗਲਤੀ ਕਾਂਗਰਸ, akali dal ਔਰ ਬੀਜੇਪੀ ਨੇ ਆਮ ਆਦਮੀ ਪਾਰਟੀ ਦੇ ਪ੍ਰਤੀ ਕੀਤੀ ਸੀ, ਉਹੀ ਗਲਤੀ ਅੱਜ ਆਮ ਆਦਮੀ ਪਾਰਟੀ, ਕਾਂਗਰਸ ਔਰ ਬੀਜੇਪੀ ਵਾਲੇ ਕਰ ਰਹੇ ਨੇ। ਜਿਹੜੇ ਪੰਜ ਮੈਂਬਰੀ ਕਮੇਟੀ ਨੂੰ shiromani akali dal ਸੁਖਬੀਰ ਵਾਲੇ ਵੀ ਕਰ ਰਹੇ ਨੇ, ਜਿਹੜੇ ਪੰਜ ਮੈਂਬਰੀ ਕਮੇਟੀ ਨੂੰ ਅੱਜ ਅੰਡਰ ਐਸਟੀਮੇਟ ਕਰ ਰਹੇ ਨੇ, ਕਿਉਂਕਿ ਇਹ ਲੋਕਾਂ ਦੀਆਂ ਭਾਵਨਾਵਾਂ ਨੇ। ਲੋਕ punjab ਦੇ, ਸੰਦੀਪ ਜੀ, ਜਿਨ੍ਹਾਂ ਦਿਨਾਂ 'ਚ ਮੈਂ ਕਾਲਜ ਪੜ੍ਹਦਾ ਹੁੰਦਾ ਸੀ, ਸਕੂਲ ਪੜ੍ਹਦਾ ਹੁੰਦਾ ਸੀ ਨਾ, ਸਾਡੇ ਆਲੇ ਦੁਆਲੇ ਗੋਲੀਆਂ ਨਿਕਲਦੀਆਂ ਰਹੀਆਂ। ਅਸੀਂ ਉਹ ਸਾਰਾ ਦੌਰ ਦੇਖਿਆ, ਮੈਂ ਇਕੱਲੇ ਨੇ ਨਹੀਂ ਦੇਖਿਆ। ਅੱਜ ਬਾਜਵਾ ਸਾਹਿਬ bhagwant mann ਨੂੰ ਕਹਿੰਦੇ ਸੀ ਨਾ, bhagwant mann ਨੇ ਵੀ ਦੇਖਿਆ। bhagwant mann ਵੀ ਹਜੇ ਪੰਜਾਹਾਂ ਦਾ ਨਹੀਂ ਹੋਇਆ ਬਾਜਵਾ ਸਾਹਿਬ। ਇਹ ਦੌਰ, ਕਾਲਾ ਦੌਰ bhagwant mann ਨੇ ਵੀ ਦੇਖਿਆ। ਇਹ ਕਾਲਾ ਦੌਰ ਸਾਰੇ ਪੰਜਾਬੀਆਂ ਨੇ ਦੇਖਿਆ, ਸਾਡੇ ਬਜ਼ੁਰਗਾਂ ਨੇ ਦੇਖਿਆ, ਕਿਹਨੇ ਨਹੀਂ ਦੇਖਿਆ? ਆਪਾਂ ਉਦਾਹਰਨਾਂ ਦੇਣ ਲੱਗ ਜਾਈਏ ਵੀ bhagwant mann ਜੀ ਤੁਸੀਂ ਉਹ ਦੌਰ ਨਹੀਂ ਵੇਖਿਆ, ਉਹ punjab 'ਚ ਸਾਰਿਆਂ ਨੇ ਵੇਖਿਆ। ਮਸਲਾ ਇਹ ਹੈ ਵੀ ਕੀ ਅਸੀਂ ਉਸ ਦੌਰ 'ਚੋਂ ਕੁਝ ਸਿੱਖਿਆ? ਅਸੀਂ ਉਸ ਦੌਰ 'ਚੋਂ ਅੱਜ ਵੀ ਨਹੀਂ ਸਿੱਖਿਆ ਕਿ ਸਾਨੂੰ ਮਾੜੀ ਸਿਆਸਤ ਛੱਡ ਕੇ punjab ਨੂੰ ਤਕੜੇ ਕਰਨ ਦੀ ਲੋੜ ਹੈ। ਉਸ ਕਾਲੇ ਦੌਰ ਨੇ ਜਿਹੜਾ punjab ਦਾ ਨੁਕਸਾਨ ਕੀਤਾ, ਅੱਜ ਵੀ ਭੁਗਤ ਰਹੇ ਹਾਂ। ਕਾਂਗਰਸ ਦੇ ਕਰਜ਼ਿਆਂ ਤੋਂ ਬਾਅਦ ਅੱਜ ਆਪ ਵੀ ਕਰਜ਼ਾ ਲੈ ਰਹੀ ਹੈ, ਤੇ ਜੇ ਕੱਲ੍ਹ ਨੂੰ ਬੀਜੇਪੀ ਦੀ ਸਰਕਾਰ ਆ ਗਈ ਤੇ ਬੀਜੇਪੀ ਵਾਲਿਆਂ ਨੂੰ ਵੀ ਕਰਜ਼ਾ ਲੈਣਾ ਪੈਣਾ ਹੈ। ਇਹ ਨਹੀਂ ਹੈਗਾ ਵੀ ਉਦੋਂ ਮੋਦੀ ਸਾਹਿਬ ਨੇ ਕਹਿਣਾ ਵੀ ਮੈਂ ਤਿੰਨ ਲੱਖ ਕਰੋੜ punjab ਦਾ ਮਾਫ ਕੀਤਾ, ਕਿਉਂਕਿ ਉਦੋਂ ਮੋਦੀ ਸਾਹਿਬ ਨੇ ਕਹਿਣਾ ਵੀ ਭਾਈ ਜੇ ਮੈਂ ਤੁਹਾਡਾ ਮਾਫ ਕਰੂੰਗਾ ਤੇ ਮਹਾਰਾਸ਼ਟਰ ਦਾ ਕੌਣ ਕਰੂਗਾ? ਫਿਰ ਉਹ ਕਹਿਣਗੇ ਵੀ punjab ਦਾ ਕਿਉਂ ਕੀਤਾ। ਇਹ ਇਹ ਗੁਜਰਾਤ ਸਿਰ ਵੀ ਕਰਜ਼ਾ।
ਗੁਜਰਾਤ ਸਿਰ ਵੀ ਕਰਜ਼ਾ।
ਇਹ ਭੁੱਲ ਜਾਓ ਵੀ ਜੇ ਬੀਜੇਪੀ ਦੀ ਸਰਕਾਰ ਆ ਗਈ ਤੇ punjab ਸਿਰ ਕਰਜ਼ਾ ਨਹੀਂ ਚੜੂਗਾ।
ਜਾਂ akali dal ਆ ਗਏ, akali dal, ਬੀਜੇਪੀ, ਕਾਂਗਰਸ ਔਰ ਹੁਣ ਆਮ ਆਦਮੀ ਪਾਰਟੀ। punjab ਦੇ ਸਿਰ ਕਰਜ਼ਾ ਸਾਰੀਆਂ ਪਾਰਟੀਆਂ ਨੇ ਚੜਾਇਆ। ਇਹ ਤਿੰਨ ਸਾਲ ਆਮ ਆਦਮੀ ਪਾਰਟੀ ਵੇਲੇ ਵੀ ਕਰਜ਼ਾ ਚੜਿਆ, ਉਹ ਠੀਕ ਹੈ। ਆਮ ਆਦਮੀ ਪਾਰਟੀ ਦਾ ਕਰਜ਼ਾ ਚੜਾਉਣ ਦੀ ਜ਼ਿੰਮੇਵਾਰੀ ਇਹਨਾਂ ਦੀ ਘੱਟ ਹੈ, ਕਿਉਂਕਿ ਪਹਿਲੇ ਕਰਜ਼ਾ ਜ਼ਿਆਦਾ ਚੜਾ ਗਏ, ਇਹਨਾਂ ਲਈ ਤਾਂ ਮਜਬੂਰੀ ਰਹਿ ਗਈ। ਪਰ ਆਮ ਆਦਮੀ ਪਾਰਟੀ ਨੇ ਇਸ ਤਰ੍ਹਾਂ ਦਾ ਕੋਈ ਯੁੱਗ ਪਲਟਾਊ ਬਦਲਾਵ ਹਲੇ ਤੱਕ ਨਹੀਂ ਕੀਤਾ ਦਿੱਲੀ ਵਾਲਿਆਂ ਨੇ। ਕੇਜਰੀਵਾਲ ਸਾਹਿਬ ਕਹਿੰਦੇ ਸੀ ਨਾ ਪੰਜਾਹ ਹਜ਼ਾਰ ਕਰੋੜ ਮੈਂ ਬਚਾਊਂਗਾ, ਉਹ ਜ਼ਮੀਨ ਤੇ ਨਹੀਂ ਆਇਆ। ਠੀਕ ਹੈ, ਬਿਜਲੀ ਮੁਫਤ ਕਰਤੀ, ਚੰਗੀ ਗੱਲ ਹੈ, ਬਵੰਜਾ ਹਜ਼ਾਰ ਨੌਕਰੀਆਂ ਦੇਤੀਆਂ, ਚੰਗੀ ਗੱਲ ਹੈ, ਸੋਲਾਂ ਹਜ਼ਾਰ ਮੁਹੱਲਾ ਕਲੀਨਿਕ ਬਣਾਉਣੇ ਸੀ, ਹਜੇ ਹਜ਼ਾਰ ਬਣਾਏ ਹੈ। ਮੈਂ ਕਹਿੰਦਾ ਹਜ਼ਾਰ ਵੀ ਚਲੋ ਧੰਨਵਾਦ ਹੈ, ਪਰ ਸੋਲਾਂ ਹਜ਼ਾਰ ਨਹੀਂ ਬਣੇ। ਬਹੁਤ ਕੁਝ ਹੋਣ ਵਾਲਾ ਬਾਕੀ ਹੈ, ਖਾਤਿਆਂ 'ਚ ਵੀ ਪੈਸੇ ਆ ਜਾਣਗੇ, ਕਰਜ਼ਾ ਹੀ ਲੈਣਾ ਨਾ, ਕਰਜ਼ਾ ਚੱਕਿਆ ਜਾਊਗਾ ਇੱਧਰੋਂ ਉੱਧਰੋਂ। ਪਰ ਚਲੋ ਗਰੀਬ ਲੋਕਾਂ ਦੇ, ਸਾਡੇ ਜ਼ਰੂਰਤਮੰਦਾਂ ਦੇ ਖਾਤਿਆਂ 'ਚ ਹਜ਼ਾਰ ਰੁਪਇਆ ਮਹਿਲਾਵਾਂ ਦੇ ਆ ਜਾਊਗਾ, ਉਹ ਵੀ ਠੀਕ ਹੈ, ਚਲੋ ਜਾਇਜ਼ ਆ ਜੀ, ਦੇ ਦਿਓ, ਤੁਸੀਂ ਵਾਅਦਾ ਕੀਤਾ ਸੀ। ਪਰ punjab ਇਸ ਤਰ੍ਹਾਂ ਦੀ ਸਿਆਸਤ ਨਾਲ ਨਾ ਤਾਂ ਰੰਗਲਾ ਬਣਨਾ ਹੈ, ਨਾ ਇਸ ਤਰ੍ਹਾਂ ਦੀ ਸਿਆਸਤ ਨਾਲ punjab ਤਕੜਾ ਹੋਣਾ। ਜਿਹੜੀ ਪਰਚਿਆਂ ਦੀ ਸਿਆਸਤ ਹੈ ਨਾ, ਇਹਦੀ ਕਦੇ ਵੀ ਵਕਾਲਤ ਨਹੀਂ ਹੋ ਸਕਦੀ, ਭਾਵੇਂ ਕੋਈ ਵੀ ਸਰਕਾਰ ਹੈ, ਕੋਈ ਵੀ ਲੀਡਰ ਹੈ। ਹੁਣ ਮੈਂ sukhbir badal ਦੀ ਗੱਲ ਕਰ ਰਿਹਾ ਸੀ, sukhbir ਦੇ ਰਾਜ 'ਚ ਜਿਹੜੇ ਪਰਚੇ ਹੋਏ, ਉਹ ਕੈਪਟਨ ਅਮਰਿੰਦਰ ਦੀ ਸਰਕਾਰ ਜਦੋਂ ਬਣੀ ਉਹਨੇ ਕਮਿਸ਼ਨ ਬਣਾਤਾ, ਜਸਟਿਸ ਐਮ ਐਸ ਗਿੱਲ ਦੀ ਅਗਵਾਈ 'ਚ ਕਮਿਸ਼ਨ ਬਣਿਆ ਸੀ। ਉਸ ਉਸ ਜਸਟਿਸ ਜਿਹੜਾ ਕਮਿਸ਼ਨ ਬਣਿਆ ਸੀ, ਉਹਨੇ ਬਹੁਤ ਸਾਰੀਆਂ ਹਜ਼ਾਰਾਂ ਐਫ ਆਈ ਆਰਾਂ punjab 'ਚ ਜਾਲੀ ਹੋਈਆਂ ਸੀ ਦਰਜ, ਰੱਦ ਕੀਤੀਆਂ। ਇਹਦਾ ਮਤਲਬ ਕੀ ਹੈ ਸੰਦੀਪ ਜੀ? ਇਹਦਾ ਮਤਲਬ ਇਹ ਹੈ ਕਿ punjab ਦੀਆਂ ਸਰਕਾਰਾਂ ਪੁਲਿਸ ਨੂੰ, ਪੁਲਿਸ ਦੀ ਦੁਰਵਰਤੋਂ ਕਰਦੀਆਂ ਨੇ। ਔਰ ਸੰਦੀਪ ਜੀ, ਜਿਸ ਤਰ੍ਹਾਂ ਦੇ ਹਾਲਾਤ ਬਣੇ ਨੇ ਨਾ, ਅਗਰ ਇਲਜ਼ਾਮ ਦੇਖੋ ਕਿੱਦਾਂ ਦੇ ਲੱਗਦੇ ਆ ਕਿ ਪੁਲਿਸ ਦਾ ਅਫਸਰ ਬਿਆਨ ਦਿੰਦਾ ਹੈ ਕਿ ਜੀ ਟਾਇਰ ਫਟ ਗਿਆ। ਮੈਂ ਆ ਸੁਣ ਰਿਹਾ ਸੀ, ਆ ਬੋਲ ਰਹੇ ਸੀ ਬਾਜਵਾ ਸਾਹਿਬ ਹੀ ਜਾਂ ਰਾਜਾ ਵੜਿੰਗ ਜਾਂ ਕੋਈ ਇਹਨਾਂ ਚੋਂ ਬੋਲ ਰਿਹਾ ਸੀ।
ਹਾਂ, ਰੇਡੀਏਟਰ ਫਟ ਗਿਆ, ਟਾਇਰ ਫਟ ਗਿਆ, ਬਿਲਕੁਲ।
punjab ਦੀ ਪੁਲਿਸ ਸਭ ਤੋਂ ਦਲੇਰ ਪੁਲਿਸ ਮੰਨੀ ਜਾਂਦੀ ਹੈ। ਮਨੋਰੰਜਨ ਕਾਲੀਆ ਜੀ ਦੇ ਘਰੇ ਰਾਤ ਨੂੰ ਘਟਨਾ ਵਾਪਰੀ, ਅਗਲਿਆਂ ਨੇ ਸ਼ਾਮ ਤੱਕ ਆ ਦਿਖਾਤੇ ਵੀ ਆਹ ਦੇਖੋ ਜੀ ਬੰਦੇ। ਮਤਲਬ ਇਹ ਸਥਿਤੀ ਹੋ ਗਈ ਕਿ punjab ਦੀ ਪੁਲਿਸ ਨੂੰ ਜਿਹੜਾ ਕੰਮ ਕਰਨਾ ਚਾਹੀਦਾ ਤੁਰੰਤ, ਉਹ ਪੁਲਿਸ ਨਹੀਂ ਕਰ ਪਾ ਰਹੀ। ਪੁਲਿਸ ਪੋਲੀਟੀਕਲ ਦਬਾਅ 'ਚ ਹੈ ਮੈਨੂੰ ਲੱਗਦਾ। ਔਰ punjab ਦੇ ਪੁਲਿਸ ਦੇ ਜਿਹੜੇ ਅਫਸਰ ਨੇ ਉਹ ਦਬਾਅ 'ਚ ਆ ਜਾਣਗੇ, ਇਹ ਵੀ ਬੜੀ ਹੈਰਾਨੀ ਵਾਲੀ ਗੱਲ ਹੈ। ਸੋ ਮੈਨੂੰ ਲੱਗਦਾ ਰਾਜਨੀਤਿਕਰਨ ਹੈ ਨਾ ਜਿਹੜਾ punjab ਦੀ ਪੁਲਿਸ ਦਾ, ਉਹ ਬਹੁਤ ਹੀ ਚੰਗੀ ਗੱਲ ਨਹੀਂ ਹੈ। ਸਰਕਾਰ ਕੋਈ ਵੀ ਹੋਵੇ, ਪਰਚਿਆਂ ਦੀ ਸਿਆਸਤ ਤੋਂ ਸੰਦੀਪ ਜੀ ਬਚਣ ਦੀ ਲੋੜ ਹੈ। ਪਰਚਿਆਂ ਦੀ ਸਿਆਸਤ ਨੇ ਕਦੇ punjab ਦਾ ਭਲਾ ਨਹੀਂ ਕਰਨਾ। ਔਰ ਜਿਹੜਾ ਇਹ ਗ੍ਰਨੇਡ ਆ ਰਹੇ ਨੇ, ਇਹ ਮਿਲ ਜੁਲ ਕੇ ਲੜਾਈ ਲੜਨ ਦੀ ਲੋੜ ਹੈ। punjab ਦੀ ਭਾਵੇਂ ਸਰਕਾਰ ਹੈ, ਭਾਵੇਂ ਓਪੋਜੀਸ਼ਨ ਹੈ ਤੇ ਭਾਵੇਂ ਕੋਈ ਵੀ ਪਾਰਟੀ ਹੈ, ਇਹ ਸਾਰੀਆਂ ਪਾਰਟੀਆਂ ਇੱਕ ਦੂਜੇ ਤੇ ਇਲਜ਼ਾਮ ਲਾਉਣ ਦੀ ਬਜਾਏ ਇਸ ਮੁੱਦੇ ਨੂੰ ਗੰਭੀਰਤਾ ਦੇ ਨਾਲ ਨਜਿੱਠਣ। ਇਹ ਕੋਈ ਛੋਟੀ ਮੋਟੀ ਗੱਲ ਨਹੀਂ ਹੈ। ਔਰ ਮੈਂ ਤੁਸੀਂ ਦੇਖੋ, ਪ੍ਰਤਾਪ ਬਾਜਵਾ ਤੇ ਪਰਚਾ ਦੇਤਾ, ਕਹਿੰਦੇ ਪ੍ਰਤਾਪ ਬਾਜਵਾ ਜੇ ਹੁਣ, ਕਈ ਲੀਡਰ ਬੋਲ ਰਹੇ, ਕਹਿੰਦੇ ਜੇ ਹੁਣ punjab 'ਚ ਕੋਈ ਧਮਾਕਾ ਹੋਇਆ ਪ੍ਰਤਾਪ ਬਾਜਵਾ ਹੀ ਜ਼ਿੰਮੇਦਾਰ ਹੈ। ਤੁਸੀਂ ਵੇਖ ਲਓ, ਮਤਲਬ ਤੁਹਾਡੀ ਸਰਕਾਰ ਹੈ ਮੰਤਰੀਓ, ਇੱਕ ਮੰਤਰੀ ਬੋਲ ਰਿਹਾ ਸੀ, ਮੰਤਰੀ ਸਾਹਿਬ ਤੁਹਾਡੀ ਸਰਕਾਰ ਹੈ, ਪੁਲਿਸ ਨੂੰ ਤੁਸੀਂ ਕੰਮ ਕਰਨ ਦਿਓ। ਕਹਿੰਦੇ ਜੇ ਹੁਣ punjab 'ਚ ਕੋਈ ਧਮਾਕਾ ਹੋ ਗਿਆ ਤੇ ਉਹ ਪ੍ਰਤਾਪ ਬਾਜਵਾ ਜ਼ਿੰਮੇਦਾਰ ਹੈ। ਹੁਣ ਹੋਣਾ ਪਤਾ ਕੀ ਹੈ ਜੀ, ਆਹ ਸਤਾਰਾਂ ਅਠਾਰਾਂ ਹੁਣ ਤੱਕ ਹੋਏ ਨੇ, ਜੇ ਕੋਈ ਹੋਰ ਹੋ ਗਿਆ ਤੇ ਇਹ ਮਾੜੀ ਸਿਆਸਤ ਫੇਰ ਤੁਸੀਂ ਵੇਖਿਓ ਵੀ ਜੀ ਪ੍ਰਤਾਪ ਬਾਜਵਾ ਜ਼ਿੰਮੇਦਾਰ ਹੈ। ਅਸਲ ਮੁੱਦਿਆਂ ਤੋਂ punjab ਦੀ ਸਿਆਸਤ ਨੂੰ ਮਾੜੀ ਸਿਆਸਤ ਦੂਰ ਲੈ ਕੇ ਜਾ ਰਹੀ ਹੈ। ਔਰ ਸੰਦੀਪ ਜੀ, ਅਗਰ ਇਹ ਹਾਲਾਤ ਚੱਲਦੇ ਰਹੇ, ਅਗਰ ਹਾਲਾਤ ਇਸੇ ਤਰ੍ਹਾਂ ਚੱਲਦੇ ਰਹੇ ਤੇ ਮੈਂ ਉਹ ਪਹਿਲਾ ਵਿਅਕਤੀ ਹਾਂ, ਮੈਂ ਉਹ ਪਹਿਲਾ ਵਿਅਕਤੀ ਹਾਂ ਜਿਹੜਾ ਬੇਨਤੀ ਕਰੂੰਗਾ ਕਿ ਇਹਦੇ ਨਾਲੋਂ ਤਾਂ punjab 'ਚ ਸਾਨੂੰ ਆਰਮੀ ਦੇ ਦਿਓ, ਸਾਨੂੰ ਆਰਮੀ ਭੇਜ ਦਿਓ। ਅਗਰ punjab ਦੀ ਪੁਲਿਸ ਨਿਰਪੱਖਤਾ ਦੇ ਨਾਲ ਕੰਮ ਕਰਨ ਜੋਗੀ ਆਪਾਂ ਨਾ ਛੱਡੀ, ਹੋਰ ਲੋਕ ਵੀ ਫਿਰ ਆਰਮੀ ਮੰਗਣਗੇ। ਗੱਲ ਪ੍ਰਤਾਪ ਬਾਜਵੇ ਤੇ ਪਰਚੇ ਦੀ ਨਹੀਂ ਇਕੱਲੀ, ਗੱਲ punjab ਦੀ ਸੁਰੱਖਿਆ ਦੀ, ਏਕਤਾ, ਅਖੰਡਤਾ ਦੀ ਹੈ। ਸਰਕਾਰਾਂ ਨੂੰ ਜ਼ਿੰਮੇਦਾਰ ਬਣਨਾ ਪਊਗਾ। ਇਕੱਲੇ ਬਾਜਵੇ ਦੇ ਸਿਰ ਗੱਲ ਸੁੱਟ ਕੇ ਆਪਾਂ ਕਹੀਏ ਵੀ ਹੁਣ ਕੋਈ ਵੀ ਧਮਾਕਾ ਹੋਊਗਾ ਬਾਜਵਾ ਜ਼ਿੰਮੇਦਾਰ ਹੈ, ਪ੍ਰਤਾਪ ਬਾਜਵੇ ਨੂੰ ਸਾਈਡ ਤੇ ਰੱਖ ਦਿਓ। ਨਿਰਪੱਖਤਾ ਦੇ ਨਾਲ ਪੁਲਿਸ ਨੂੰ ਕੰਮ ਕਰਦੇ ਦਿਖਣਾ ਚਾਹੀਦਾ punjab 'ਚ, ਇਹ ਬੜਾ ਜ਼ਰੂਰੀ ਹੈ। ਪੁਲਿਸ ਦਾ ਸਿਆਸੀਕਰਨ ਔਰ ਜਿੰਨੇ ਪੋਲੀਟੀਕਲ ਲੀਡਰ ਨੇ ਉਹਨਾਂ ਦੀ ਸੁਰੱਖਿਆ ਅਦਾਲਤਾਂ ਦੇ ਜ਼ਰੀਏ ਲਿਮਟਿਡ ਕਰਨੀ ਚਾਹੀਦੀ ਹੈ। ਇੰਨੀ ਸੁਰੱਖਿਆ ਨਹੀਂ ਚਾਹੀਦੀ ਲੀਡਰਾਂ ਨਾਲ ਜਿੰਨੀ ਸੁਰੱਖਿਆ ਉਹਨਾਂ ਦੇ ਨਾਲ ਹੈ। ਤੁਸੀਂ ਦੱਸੋ, ਮਨੋਰੰਜਨ ਕਾਲੀਆ ਦੇ ਰਾਤੋਂ ਰਾਤ ਅਗਰ ਘਰ 'ਚ ਕੋਈ ਵਾਰਦਾਤ ਕਰ ਗਏ ਹੋ ਤੇ ਕਿਤੇ ਪੁਲਿਸ ਹੀ ਹੈ ਨਹੀਂ ਸੀ ਉਹਨਾਂ ਨੂੰ ਰੋਕ ਲੈਂਦੀ? ਮਤਲਬ ਤੁਸੀਂ ਦੇਖੋ ਕਿ ਉਹ ਬੰਦੇ ਰਾਤੋਂ ਰਾਤ ਨਿਕਲ ਗਏ, ਫਿਰ ਅਗਲੇ ਦਿਨ ਫੜ ਲਏ, ਚਲੋ ਫੜ ਲਏ ਪੁਲਿਸ ਨੇ। ਸੋ ਬੜੀਆਂ ਕਮੀਆਂ ਨੇ ਸਾਡੇ ਸਿਸਟਮ 'ਚ ਸੰਦੀਪ ਜੀ, ਔਰ ਇਹ ਪੋਲੀਟੀਕਲ ਕਮੀਆਂ ਨੇ punjab ਬਹੁਤ ਨੁਕਸਾਨ ਕੀਤਾ punjab ਦਾ। ਔਰ ਪੋਲੀਟੀਕਲ ਪਾਰਟੀਆਂ ਨੂੰ ਬਹੁਤ ਸੋਚ ਸਮਝ ਕੇ ਅੱਗੇ ਵਧਣ ਦੀ ਲੋੜ ਹੈ, ਨਹੀਂ ਤਾਂ punjab ਦੇ ਲੋਕ ਸਰਕਾਰਾਂ ਬਦਲਣ ਦੇ ਆਦੀ ਰਹੇ ਨੇ ਔਰ ਲੋਕਾਂ ਕੋਲੇ ਹੋਰ ਕੋਈ ਵਿਕਲਪ ਨਹੀਂ ਹੁੰਦਾ ਸੰਦੀਪ ਜੀ। ਲੋਕਾਂ ਦੀ ਮਜਬੂਰੀ ਬਣ ਜਾਂਦੀ ਫਿਰ ਸਰਕਾਰ ਬਦਲਣੀ। ਹੁਣ ਅਗਲੀ ਭਾਵੇਂ ਕਿਹੋ ਜਿਹੀ ਹੋਵੇ, ਜਦੋਂ ਲੋਕ ਬਦਲਣ ਤੇ ਆ ਜਾਣ ਤੇ ਫਿਰ ਬਦਲ ਦਿੰਦੇ ਨੇ।
ਜੀ ਡੱਲਾ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ। ਤੇ ਇਹ ਜਿਹੜਾ ਵਿਸ਼ਾ ਇਸ ਵੇਲੇ ਜਿਹਨੂੰ ਮਜ਼ਾਹੀਆ ਅੰਦਾਜ਼ ਦੇ ਵਿੱਚ ਲੀਡਰ ਇੱਕ ਦੂਜੇ ਤੇ ਬਿਆਨਬਾਜ਼ੀ ਕਰ ਰਿਹਾ, ਦਰਅਸਲ ਇਹ ਬੜਾ ਸੀਰੀਅਸ ਇਸ਼ੂ ਹੈ। punjab ਨੇ ਇਹ ਸੰਤਾਪ ਹੰਢਾਇਆ, ਇਹਨਾਂ ਬਿਆਨਬਾਜ਼ੀਆਂ ਤੋਂ ਅਜਿਹੇ ਮਸਲਿਆਂ ਨੂੰ ਸੰਜੀਦਗੀ ਨਾਲ ਲੈਣਾ ਚਾਹੀਦਾ ਔਰ ਇਹੋ ਜਿਹੇ ਮਸਲੇ ਅਗਰ ਉੱਠਦੇ ਆ ਤਾਂ ਉਹਦਾ ਭੁਗਤ ਭੋਗੀ punjab ਹੋਏਗਾ। punjab ਨੇ ਇਹ ਦੌਰ ਦੇਖਿਆ ਤੇ ਆਪਾਂ ਵਾਕਿਆ ਹੀ ਤੁਹਾਡੀ ਗੱਲ ਠੀਕ ਹੈ, ਅਰਦਾਸ ਕਰਦੇ ਹਾਂ ਵੀ punjab ਜਿਹੜਾ ਇਸ ਕੰਮਾਂ ਤੋਂ, ਇਸ ਕਾਲੇ ਦੌਰ ਤੋਂ ਬਚਿਆ ਰਹੇ। ਬਹੁਤ ਬਹੁਤ ਧੰਨਵਾਦ ਡੱਲਾ ਸਾਹਿਬ ਤੁਹਾਡਾ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ। ਸਤਿ ਸ਼੍ਰੀ ਅਕਾਲ ਜੀ। ਔਰ ਕੋਈ ਵੀ ਧਿਰ ਸਾਡੇ ਵੱਲੋਂ ਕੀਤੀ ਗਈ ਇਸ ਚਰਚਾ ਦੇ ਕਿਸੇ ਪਹਿਲੂ ਦੇ ਨਾਲ ਅਗਰ ਅਸਹਿਮਤ ਹੈ ਤੇ ਉਹ ਆਪਣਾ ਪੱਖ ਰੱਖ ਸਕਦੇ ਆ, ਉਹ ਸਾਡੇ ਨਾਲ ਸੰਪਰਕ ਕਰਨ, ਅਸੀਂ ਉਹਨਾਂ ਦਾ ਪੱਖ ਵੀ ਇਸ ਪ੍ਰੋਗਰਾਮ ਰਾਹੀਂ ਅੱਗੇ ਵਧਾਵਾਂਗੇ। ਧੰਨਵਾਦ ਜੀ।